ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ ਗੁਰੂ ਘਰ ਦੇਗ ਕਰਵਾਉਂਦੇ ਹੋ, ਉਸ ਸਮੇਂ ਇਸ ਗਲਤੀ ਨੂੰ ਨਾ ਕਰ ਲੈਣਾ, ਨਹੀਂ ਤਾਂ ਗੁਰੂ ਘਰ ਦੇ ਵਿੱਚ ਤੁਹਾਡੀ ਕੀਤੀ ਹੋਈ ਭੇਟ ਦੇਗ ਪ੍ਰਵਾਨ ਨਹੀਂ ਹੋਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਗੁਰੂ ਘਰ ਜਾਂਦੇ ਸਮੇਂ ਕੜਾਹ ਪ੍ਰਸ਼ਾਦ ਦੀ ਦੇਗ ਜਦੋਂ ਆਪਾਂ ਕਰਵਾਉਂਦੇ ਹਾਂ ਤਾਂ ਇਹ ਗਲਤੀ ਜਿਹੜੀ ਹੈ ਅਸੀਂ ਗੁਰੂ ਘਰ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਆਪਾਂ ਇਹ ਗਲਤੀ ਜਿਹੜੀ ਹੈ ਹਮੇਸ਼ਾ ਕੀਤੀ ਹੀ ਹੋਵੇਗੀ। ਆਪਾਂ ਕੁਝ ਬੇਨਤੀਆਂ ਇਸੇ ਹੀ ਵਿਸ਼ੇ ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਇਹ ਗਲਤੀਆਂ ਆਪਾਂ ਅੱਗੇ ਤੋਂ ਮੇਰਾ ਵਿਸ਼ਵਾਸ ਹੈ ਕਿ ਕਦੇ ਵੀ ਨਹੀਂ ਕਰਾਂਗੇ। ਪਹਿਲਾਂ ਤਾਂ ਸਾਧ ਸੰਗਤ ਜੀ, ਤੁਸੀਂ ਵਾਹਿਗੁਰੂ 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 ਬੋਲ ਕੇ ਪਰਮਾਤਮਾ ਜੀ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਜੀ ਤੁਹਾਡੇ ਕੋਲੋਂ ਕਦੇ ਕੋਈ ਗਲਤੀ ਨਾ ਹੋ ਜਾਵੇ। ਤੁਹਾਡਾ ਟੇਕਿਆ ਹੋਇਆ ਮੱਥਾ, ਤੁਹਾਡੀ ਭੇਂਟ ਕੀਤੀ ਹੋਈ ਦੇਗ ਗੁਰੂ ਘਰ ਵਿੱਚ ਪ੍ਰਵਾਨ ਹੋ ਜਾਵੇ। ਸਾਧ ਸੰਗਤ ਜੀ, ਆਪਾਂ ਗੁਰੂ ਘਰ ਜਦੋਂ ਵੀ ਜਾਂਦੇ ਹਾਂ ਤਾਂ ਆਪਾਂ ਨੋਟ ਕੀਤਾ ਹੋਵੇਗਾ ਸਾਧ ਸੰਗਤ ਜੀ ਸਾਧ ਸੰਗਤ ਜੀ ਕਿ ਕਾਊਂਟਰ ਤੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਲੈ ਲੈਂਦੇ ਹਾਂ ਤੇ ਐਵੇਂ ਸਿੱਧਾ ਲੈ ਜਾ ਕੇ ਆਪਾਂ ਉੱਥੇ ਜਿੱਥੇ ਕਿਰਪਾਨ ਭੇਟ ਹੁੰਦੀ ਹੈ ਉੱਥੇ ਆਪਾਂ ਫੜਾ ਦਿੰਦੇ ਹਾਂ। ਨਾ ਹੀ ਆਪਾਂ japji sahib da path ਕੀਤਾ ਹੁੰਦਾ ਹੈ ਤੇ ਨਾ ਹੀ ਅਸੀਂ ਕਦੇ ਚੱਜ ਨਾਲ ਮੱਥਾ ਹੀ ਟੇਕਿਆ ਹੁੰਦਾ ਹੈ। ਨਾ ਹੀ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਮੱਥਾ ਟੇਕਦੇ ਹਾਂ, ਨਾ ਹੀ ਆਪਣੇ ਤਰਫੋਂ ਆਪਾਂ ਕੋਈ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਨਾ ਹੀ ਕੋਈ ਹੋਰ ਆਪਾਂ ਜਿਵੇਂ ਆਪਣੇ ਆਪ ਨੂੰ ਅਰਪਿਤ ਹੀ ਨਹੀਂ ਕਰਦੇ। ਇੱਦਾਂ ਦੀ ਆਪਾਂ ਕੋਈ ਵੀ ਆਪਣੇ ਵੱਲੋਂ ਐਕਟੀਵਿਟੀ ਨਹੀਂ ਕਰਦੇ। ਆਪਾਂ ਕੁਝ ਚੀਜ਼ਾਂ ਜਿਵੇਂ ਗੁਰੂ ਘਰ ਜਾ ਕੇ ਆਪਣੇ ਮਾਣ ਨੂੰ ਡਿੱਗਣਾ, ਆਪਣੇ ਮਾਣ ਨੂੰ ਜਿਹੜਾ ਹੈ ਖਤਮ ਕਰਨਾ, ਹੰਕਾਰ ਨੂੰ ਖਤਮ ਕਰਨਾ। ਗੁਰੂ ਘਰ ਜਾ ਕੇ ਆਪਾਂ ਤਾਂ ਨਿਮਾਣੇ ਹੋ ਕੇ ਮੰਗਣਾ ਹੈ, ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਲਿਆਂਦੀ ਹੋਈ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਦੇ ਅੱਗੇ ਰੱਖ ਕੇ ਸਾਧ ਸੰਗਤ ਜੀ ਆਪਾਂ ਮੱਥਾ ਟੇਕਣਾ ਹੈ। ਸੱਚੇ ਪਾਤਸ਼ਾਹ, ਇਸ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਪ੍ਰਵਾਨ ਕਰਿਓ। ਕਦੇ ਆਪਾਂ ਏਦਾਂ ਕੀਤਾ ਹੀ ਨਹੀਂ ਹੋਵੇਗਾ। ਸਾਧ ਸੰਗਤ ਜੀ, ਇਹ ਬੇਨਤੀ ਮੈਂ ਤਾਂ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਜੀ, ਕਿਉਂਕਿ ਇਹ ਗਲਤੀ ਜਿਹੜੀ ਹੈ ਆਪਾਂ ਤਾਂ ਜ਼ਰੂਰ ਕਰਦੇ ਹਾਂ ਤੇ ਗਲਤੀ ਇਸ ਨੂੰ ਕਰਦਿਆਂ ਹੋਇਆਂ ਵੀ ਵੇਖਦੇ ਹਾਂ। ਇਹ ਗਲਤੀ ਅਸੀਂ ਵਾਰ-ਵਾਰ ਕਰਦੇ ਹਾਂ। ਇਹ ਤਾਂ ਕਰਕੇ ਬੇਨਤੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜਦੋਂ ਵੀ ਗੁਰੂ ਘਰੇ ਜਾਈਏ, ਜਿੱਥੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਾਪਤ ਕਰਦੇ ਹਾਂ, ਸੋ ਸਾਧ ਸੰਗਤ ਜੀ, ਉੱਥੋਂ ਆਪਾਂ ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ ਹੱਥ ਧੋ ਕੇ, ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਹੱਥ ਨਾਲ ਹੀ ਬੂਟ ਜਰਾਬਾਂ ਵਗੈਰਾ ਅਸੀਂ ਲਾਈਆਂ ਹੁੰਦੀਆਂ ਹਨ ਤੇ ਫਿਰ ਅਸੀਂ ਸਿੱਧਾ ਹੀ ਕਾਊਂਟਰ ਤੇ ਚਲੇ ਜਾਂਦੇ ਹਾਂ ਤੇ ਦੇਗ ਹੱਥ ਵਿੱਚ ਫੜ ਲੈਂਦੇ ਹਾਂ। ਜਦੋਂ ਵੀ ਤੁਸੀਂ ਗੁਰੂ ਘਰੇ ਜਾਓ, ਸਭ ਤੋਂ ਪਹਿਲਾਂ ਤਾਂ ਆਪਣੇ ਜੋੜੇ ਉਤਾਰੋ, ਫਿਰ ਤੁਸੀਂ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਬਣ ਦੇ ਨਾਲ ਜੇਕਰ ਉੱਥੇ ਹੋਵੇ ਤਾਂ ਸਾਫ਼ ਕਰ ਲਓ। ਫਿਰ ਤੁਸੀਂ ਦੇਗ ਵਾਲੇ ਕਾਊਂਟਰ ਤੇ ਜਾਣਾ ਹੈ ਜਿੱਥੋਂ ਦੇਗ ਪ੍ਰਾਪਤ ਕਰਨੀ ਹੈ। ਤੇ ਫਿਰ ਸਾਧ ਸੰਗਤ ਜੀ, ਉੱਥੇ ਜਾ ਕੇ ਆਪਣੀ ਬੜੀ ਹੀ ਸ਼ਰਧਾ ਦੇ ਅਨੁਸਾਰ ਦੇਗ ਪ੍ਰਾਪਤ ਕਰ ਸਕਦੇ ਹੋ ਤੇ ਕਰਕੇ ਫਿਰ ਤੁਸੀਂ ਦੋਵਾਂ ਹੱਥਾਂ ਦੇ ਵਿੱਚ ਦੇਗ ਨੂੰ ਫੜਨਾ ਹੈ, ਬੜੇ ਹੀ ਅਦਬ ਨਾਲ, ਸਤਿਕਾਰ ਦੇ ਨਾਲ, ਜਿਵੇਂ ਗੁਰੂ ਵੱਲੋਂ ਤੁਹਾਨੂੰ ਕੋਈ ਚੀਜ਼ ਬਖਸ਼ਿਸ਼ ਹੋਈ ਹੋਵੇ। ਤੇ ਨਾਲ ਹੀ ਤੁਸੀਂ japji sahib da path ਕਰਨਾ ਸ਼ੁਰੂ ਕਰ ਦੇਣਾ ਹੈ। ਜੇਕਰ ਤੁਹਾਨੂੰ japji sahib da path ਕੰਠ ਨਹੀਂ ਹੈ, ਤੁਸੀਂ moolmanter ਦਾ ਜਾਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਡੀ ਗੁਰੂ ਘਰ ਦੇ ਵਿੱਚ ਹਾਜ਼ਰੀ ਪ੍ਰਵਾਨ ਹੋ ਜਾਵੇਗੀ। ਫਿਰ ਤੁਸੀਂ ਛੇ ਪੌੜੀਆਂ ਆਨੰਦ ਸਾਹਿਬ ਦੇ ਪਾਠ ਦੀਆਂ ਵੀ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਆਪਣੇ ਆਪ ਵਿੱਚ ਝਾਤੀ ਮਾਰ ਕੇ ਸਤਿਗੁਰ ਜੀ ਦੇ ਕੋਲੋਂ ਜੋ ਵੀ ਪਿਛਲੇ ਕਰਮਾਂ ਦੇ ਵਿੱਚ ਤੁਹਾਡੇ ਕੋਲੋਂ ਮਾੜਾ ਹੋਇਆ, ਕੁਝ ਵੀ ਤੁਹਾਡੇ ਵੱਲੋਂ ਕਿਸੇ ਦਾ ਦਿਲ ਦੁਖਾਇਆ ਗਿਆ, ਉਸ ਪ੍ਰਤੀ ਪਰਮਾਤਮਾ ਜੀ ਦੇ ਕੋਲੋਂ ਮਾਫੀ ਮੰਗੋ। ਹੁਣ ਅੱਗੇ ਤੋਂ ਪਰਮਾਤਮਾ ਜੀ ਮੈਨੂੰ ਸਮੱਤ ਬਖਸ਼ਣਾ, ਜੋ ਵੀ ਮੈਨੂੰ ਚਾਹੀਦਾ ਸਤਿਗੁਰੂ ਉਹ ਤੁਹਾਡੇ ਦਰ ਤੋਂ ਮੈਨੂੰ ਪ੍ਰਾਪਤ ਫਿਰ ਆਪਣੇ ਆਪ ਹੀ ਹੋ ਜਾਵੇਗਾ, ਤੁਹਾਡੇ ਦਰ ਤੋਂ ਮਿਲੇਗਾ, ਕਿਉਂਕਿ ਤੁਸੀਂ ਤਾਂ ਜਾਣਨਹਾਰ ਹੋ, ਤੁਹਾਨੂੰ ਤਾਂ ਸਭ ਕੁਝ ਪਤਾ ਹੈ ਕਿ ਜੋ ਵੀ ਮੈਨੂੰ ਚਾਹੀਦਾ ਹੈ। ਮੈਨੂੰ ਕੋਈ ਚੀਜ਼ ਜਾਂ ਕੋਈ ਵਸਤੂ ਜਿਹੜੀ ਹੈ ਉਹ ਨਹੀਂ ਚਾਹੀਦੀ। ਸਾਧ ਸੰਗਤ ਜੀ, ਇਹ ਅਰਦਾਸ ਜ਼ਰੂਰ ਕਰਿਓ ਕਿ ਪਰਮਾਤਮਾ ਜੀ ਸਾਨੂੰ ਅੰਮ੍ਰਿਤ ਵੇਲਾ ਬਖਸ਼ ਦਿਓ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਸੋਂ ਇਹ ਦਾਤ ਸਾਨੂੰ ਜ਼ਰੂਰ ਮੰਗਣੀ ਚਾਹੀਦੀ ਹੈ ਕਿ ਪਰਮਾਤਮਾ ਜੀ ਸਾਡੇ ਤੇ ਕਿਰਪਾ ਰੱਖਿਓ, ਸਾਡੇ ਮਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨਾ ਆ ਜਾਵੇ। ਪਾਤਸ਼ਾਹ ਜੀ ਮਿਹਰ ਰੱਖਿਓ, ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਪਾਇਓ। ਪਰਮਾਤਮਾ ਜੀ ਮੈਨੂੰ ਹਮੇਸ਼ਾ ਹੱਕ ਸੱਚ ਦੀ ਕਮਾਈ ਕਰਨ ਦੇ ਵਿੱਚ ਹੀ ਬਲ ਬਖਸ਼ੋ। ਫਿਰ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਅਸੀਂ ਲੈ ਕੇ ਆਏ ਹਾਂ, ਇਸ ਨੂੰ ਆਪਣੇ ਦਰ ਤੇ ਪ੍ਰਵਾਨ ਕਰਿਓ, ਬਾਣੀ ਨੂੰ ਪ੍ਰਵਾਨ ਕਰਿਓ। ਜੋ ਵੀ ਮੇਰੇ ਮੂੰਹੋਂ ਵੱਧ ਘੱਟ ਗੱਲਾਂ ਨਿਕਲ ਗਈਆਂ ਹੋਣ, ਸਤਿਗੁਰ ਜੀ ਦੇ ਪਾਸੋਂ ਮਾਫੀ ਮੰਗ ਲਓ। ਸਤਿਗੁਰ ਸੱਚੇ ਪਾਤਸ਼ਾਹ ਜੀ, ਜੋ ਵੀ ਮੇਰੀਆਂ ਮਨੋਕਾਮਨਾ ਹਨ, ਤੁਹਾਡੇ ਦਰ ਤੇ ਅਸੀਂ ਆਏ ਹਾਂ, ਤੁਸੀਂ ਆਪ ਹੀ ਮੇਰੀਆਂ ਮਨੋਕਾਮਨਾਵਾਂ ਨੂੰ ਪੂਰਨ ਕਰਨਾ ਹੈ। ਮੇਰੇ ਭਲੇ ਲਈ ਤਾਂ ਪ੍ਰਵਾਨ ਕਰ ਲੈਣਾ। ਤੇ ਸਾਧ ਸੰਗਤ ਜੀ, ਤੁਸੀਂ ਵੇਖਣਾ ਕਿ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਸਤਿਗੁਰੂ ਦੇ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਜੀ ਰਹਿਮਤ ਕਰੋ, ਹੇ ਸੱਚੇ ਪਾਤਸ਼ਾਹ ਜੀ ਕਿਰਪਾ ਰੱਖਿਓ। ਸਾਧ ਸੰਗਤ ਜੀ, ਆਪਾਂ ਤੇ ਸਿੱਧੇ ਹੀ ਗੁਰੂ ਘਰ ਜਾਂਦੇ ਹਾਂ, ਸਿੱਧੇ ਹੀ ਜਾ ਕੇ ਬਸ ਕੜਾਹ ਪ੍ਰਸ਼ਾਦ ਦੀ ਦੇਗ ਲਈ ਅੰਦਰ ਗਏ, ਮੱਥਾ ਟੇਕਿਆ, ਫਟੋਫਟ ਹਫੜਾ ਦਫੜੀ ਦੇ ਵਿੱਚ ਅਸੀਂ ਬਾਹਰ ਆ ਗਏ। ਨਾ ਹੀ japji sahib ਦਾ ਕੋਈ ਪਾਠ ਕੀਤਾ, ਨਾ ਹੀ ਅਸੀਂ ਕੋਈ ਆਨੰਦ ਸਾਹਿਬ ਦਾ ਜਾਪ ਕੀਤਾ, ਅਸੀਂ ਕੁਝ ਨਹੀਂ ਕੀਤਾ। ਮੱਥਾ ਟੇਕਿਆ, ਜਲਦੀ ਜਲਦੀ ਕਾਹਲੀ ਵਿੱਚ ਅਸੀਂ ਵਾਪਸ ਆ ਗਏ, ਕਿਉਂਕਿ ਸਾਨੂੰ ਤਾਂ ਬਸ ਦੁਨਿਆਵੀ ਕੰਮਾਂ ਦੀ ਦੌੜ ਭੱਜ ਨੇ ਹੀ ਖਾ ਲਿਆ ਹੈ। ਇੱਦਾਂ ਸਮਝ ਨਹੀਂ ਆਉਂਦੀ ਕਿ ਅਸੀਂ ਪਾਠ ਕੀਤਾ ਜਾਂ ਮੱਥਾ ਟੇਕਿਆ, ਕਿਵੇਂ ਗਏ ਤੇ ਕਿਵੇਂ ਵਾਪਸ ਆ ਗਏ। ਅਸੀਂ ਬਸ ਦਿਖਾਵੇ ਲਈ ਵੀ ਕਈ ਵਾਰ ਜਾਂਦੇ ਹਾਂ, ਕੁਝ ਸਮਝ ਨਹੀਂ ਆਉਂਦੀ। ਫਿਰ ਇੱਦਾਂ ਆਪਾਂ ਹਫੜਾ ਦਫੜੀ ਦੇ ਵਿੱਚ ਹੀ ਚਲੇ ਜਾਂਦੇ ਹਾਂ ਤੇ ਉੱਦਾਂ ਹੀ ਫਿਰ ਵਾਪਸ ਆ ਜਾਂਦੇ ਹਾਂ। ਸਾਡੇ ਅੰਦਰ ਕੁਝ ਨਾ ਕੁਝ ਤਾਂ ਗੁਰੂ ਘਰ ਜਾ ਕੇ ਬਦਲਾਵ ਹੋਣਾ ਚਾਹੀਦਾ ਹੈ, ਕਿਉਂਕਿ ਇੱਦਾਂ ਦੀ ਜ਼ਿੰਦਗੀ ਤਾਂ ਸਾਡੀ ਰੋਜ਼ਮੱਰਾ ਦੀ ਚੱਲਦੀ ਹੈ, ਇੱਦਾਂ ਦੀ ਜ਼ਿੰਦਗੀ ਤਾਂ ਸਾਡੇ ਘਰ ਵਿੱਚ ਵੀ ਹੈ। ਫਿਰ ਅਸੀਂ ਘਰੇ ਹੀ ਪੋਥੀ ਸਾਹਿਬ ਨੂੰ ਮੱਥਾ ਟੇਕ ਲਈਏ। ਜੇਕਰ ਅਸੀਂ ਜੇਕਰ ਸਾਡੇ ਤੇ ਗੁਰੂ ਘਰ ਜਾ ਕੇ ਵੀ ਕੁਝ ਬਦਲਾਵ ਨਹੀਂ ਹੁੰਦਾ ਤਾਂ। ਸੋ ਸਾਧ ਸੰਗਤ ਜੀ, ਇੱਦਾਂ ਤਾਂ ਐਵੇਂ ਲੱਗਦਾ ਹੈ ਜਿਵੇਂ ਗਏ ਉੱਦਾਂ ਹੀ ਵਾਪਸ ਆ ਗਏ, ਨਾ ਹੀ ਕੁਝ ਖੱਟਿਆ ਨਾ ਕੁਝ ਕਮਾਇਆ, ਕੋਈ ਨਹੀਂ, ਬਸ ਕਾਹਲੀ ਕਾਹਲੀ ਦੇ ਵਿੱਚ ਇੱਦਾਂ ਹੀ ਵਾਪਸ ਆ ਜਾਂਦੇ ਹਾਂ। ਇਸ ਕਰਕੇ ਜਦੋਂ ਵੀ ਗੁਰੂ ਘਰ ਜਾਈਏ, ਇੱਕ ਤਾਂ ਵਿਹਲੇ ਸਮੇਂ ਵਿੱਚ ਜਾਈਏ ਜਦੋਂ ਸਾਡੇ ਕੋਲ ਸਮਾਂ ਖੁੱਲ੍ਹਾ ਹੋਵੇ। ਨਹੀਂ ਤਾਂ ਬੰਦਾ ਆਮ ਤੌਰ 'ਤੇ ਕਹਿੰਦਾ ਹੀ ਰਹਿੰਦਾ ਹੈ ਕਿ ਮੇਰੇ ਕੋਲ ਸਮਾਂ ਨਹੀਂ ਹੈ, ਚਾਹੇ ਦੋ ਘੰਟੇ ਫੋਨ 'ਤੇ ਲੱਗਿਆ ਰਹੇ, ਫਿਰ ਵੀ ਕਹੇਗਾ ਮੇਰੇ ਕੋਲ ਸਮਾਂ ਘੱਟ ਹੈ। ਸਾਧ ਸੰਗਤ ਜੀ, ਚਾਹੇ ਬੰਦਾ ਬਹੁਤ ਜ਼ਿਆਦਾ ਹੀ ਵਿਹਲਾ ਹੋਵੇ, ਫਿਰ ਵੀ ਕਹਿੰਦਾ ਹੈ ਕਿ ਮੇਰੇ ਕੋਲ ਸਮਾਂ ਨਹੀਂ ਹੈ। ਗੁਰੂ ਕੋਲੇ ਜਾਣਾ ਹੈ ਤਾਂ ਸਮਾਂ ਇਹੋ ਜਿਹੇ ਹਿਸਾਬ ਨਾਲ ਕੱਟ ਕੇ ਜਾਈਏ ਕਿ ਮੈਨੂੰ ਕੋਈ ਕਾਹਲੀ ਨਾ ਹੋਵੇ, ਮੈਨੂੰ ਅੱਧੇ ਘੰਟਾ ਵੀ ਲੱਗ ਜਾਵੇ, ਭਾਵੇਂ ਦੋ ਘੰਟੇ ਲੱਗ ਜਾਣ, ਸਾਡੇ ਮਨ ਵਿੱਚ ਕੋਈ ਕਾਹਲੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਦੇ ਦਰ ਤੋਂ ਕੁਝ ਲੈ ਕੇ ਆਉਣਾ ਹੈ, ਕੁਝ ਸਿੱਖ ਕੇ ਆਉਣਾ ਹੈ, ਆਪਣੇ ਮਨ ਦੇ ਅੰਦਰ ਕੁਝ ਬਦਲਾਵ ਲੈ ਕੇ ਆਉਣੇ ਹਨ। ਇਹੋ ਜਿਹੇ ਸਮੇਂ ਨੂੰ ਐਡਜਸਟ ਕਰਕੇ ਹੀ ਗੁਰੂ ਦੇ ਦਰ 'ਤੇ ਜਾਣਾ ਚਾਹੀਦਾ ਹੈ। ਯਾਦ ਰੱਖਣਾ ਸਾਧ ਸੰਗਤ ਜੀ, ਜਦੋਂ ਵੀ ਗੁਰੂ ਘਰੇ ਜਾਵਾਂਗੇ ਕੁਝ ਨਾ ਕੁਝ ਲੈ ਕੇ ਹੀ ਮੁੜੀਏ, ਖਾਲੀ ਹੱਥ ਗੁਰੂ ਕਦੇ ਵੀ ਸਾਨੂੰ ਆਉਣ ਨਹੀਂ ਦਿੰਦਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਅਪਣਾ ਲੈਂਦੇ ਹੋ ਤਾਂ ਵੇਖ ਲੈਣਾ ਤੁਸੀਂ ਆਪਣੇ ਅੰਦਰ ਕੁਝ ਬਦਲਾਵ ਬਹੁਤ ਵੱਡੇ ਮਹਿਸੂਸ ਕਰੋਗੇ। ਤੁਹਾਨੂੰ ਵੀ ਮਹਿਸੂਸ ਹੋਵੇਗਾ ਕਿ ਕਿਧਰੇ ਸਾਡੇ ਕੋਲੋਂ ਵੀ ਇਹ ਗਲਤੀਆਂ ਤਾਂ ਨਹੀਂ ਹੋ ਰਹੀਆਂ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਸੁਧਾਰ ਲਓਗੇ ਤਾਂ ਪਰਮਾਤਮਾ ਜੀ ਵੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ, ਤੁਹਾਡੇ ਤੇ ਆਪਣੀਆਂ ਖੁਸ਼ੀਆਂ ਤੇ ਰਹਿਮਤਾਂ ਭਰਿਆ ਹੱਥ ਹਮੇਸ਼ਾ ਦੇ ਲਈ ਰੱਖ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।